ਪਰਮ ਸਤਿਕਾਰਯੋਗ ਪ੍ਰਧਾਨਗੀ ਮੰਡਲ, ਪ੍ਰਧਾਨਗੀ ਮੰਡਲ ਦੇ ਵਿੱਚ ਬਰਾਤ ਦੇ ਵਿੱਚ ਸਜੇ ਹੋਏ ਲਾੜੇ ਵਾਂਗ ਬੈਠੇ ਬਾਪੂ ਓਮ ਪ੍ਰਕਾਸ਼ ਵਿਆਸੋ ਜੀ,
ਵਾਹ ਜੀ, ਵਾਹ ਜੀ ਵਾਹ।
ਇਹਨਾਂ ਨੂੰ ਤੰਦਰੁਸਤ ਦੇਖ ਕੇ ਸੱਚੀ ਦਿਲ ਖਿੜ ਗਿਆ। ਹਾਜ਼ਰੀਨ, ਬਰਜਿੰਦਰ ਸਿੰਘ ਵਾਲੀਆ ਦਾ ਨਾਵਲ, ਪਹਿਲਾ ਨਾਵਲ ਤਲਾਸ਼, ਇਸ ਤੇ ਮੈਨੂੰ ਪੇਪਰ ਲਿਖਣ ਲਈ ਹੁਕਮ ਹੋਇਆ ਸੀ। ਤਾਂ ਦੇਖਦੇ ਹਾਂ ਵੀ ਇਹਨਾਂ ਦੇ ਨਾਵਲ ਦੇ ਵਿੱਚ ਕੀ ਕੀ ਲੱਭਦਾ ਹੈ ਪਾਠਕਾਂ ਨੂੰ ਵੀ ਤੇ ਸਰੋਤਿਆਂ ਨੂੰ ਵੀ। ਬਰਜਿੰਦਰ ਸਿੰਘ ਵਾਲੀਆ ਦਾ ਨਾਵਲ ਤਲਾਸ਼। ਆਦਿ ਕਾਲ ਤੋਂ ਹੀ ਮਨੁੱਖ ਨੇ ਕਹਾਣੀ ਨੂੰ ਆਪਣੇ ਨਾਲੋਂ ਨਾਲ ਤੋਰਿਆ ਹੈ। ਨਿਸ਼ਬਦ ਹੁੰਦਿਆਂ ਵੀ, ਸੰਕੇਤਾਂ ਅਤੇ ਇਸ਼ਾਰਿਆਂ ਸਮੇਂ ਦੌਰਾਨ ਵੀ ਮਨੁੱਖ ਨੇ ਵੱਖੋ ਵੱਖਰੀਆਂ ਲੈਬੱਧ ਸੰਗੀਤਕ ਆਵਾਜ਼ਾਂ, ਚੀਕਾਂ ਅਤੇ ਇਸ਼ਾਰਿਆਂ ਰਾਹੀਂ ਕਹਾਣੀ ਨੂੰ ਸਿਰਜਿਆ ਹੈ। ਮਨੁੱਖ ਦੇ ਜੀਵਨ ਵਿੱਚ ਵਾਪਰੀਆਂ ਕਹਾਣੀਆਂ ਦੇ ਵਿਸ਼ਾਲ ਰੂਪ ਨੇ ਸਾਡੇ ਸਾਹਮਣੇ ਨਾਵਲ ਵਜੋਂ ਆਕਾਰ ਲਿਆ। ਹਥਲਾ ਨਾਵਲ ਤਲਾਸ਼ ਨਾਵਲਕਾਰ ਬਰਜਿੰਦਰ ਸਿੰਘ ਵਾਲੀਆ ਦੀ ਪਲੇਠੀ ਸਾਹਿਤਿਕ ਕਿਰਤ ਹੈ। ਸਾਹਿਤਿਕ ਖੇਤਰਾਂ ਵਿੱਚ ਕਿਸੇ ਲੇਖਕ ਦੀ ਪਹਿਲੀ ਰਚਨਾ ਦਾ ਸਵਾਗਤ ਕਰਨਾ ਸਾਡੇ ਸ਼ਿਸ਼ਟਾਚਾਰ ਅਤੇ ਰਵਾਇਤ ਦਾ ਅਨਿੱਖੜਵਾਂ ਹਿੱਸਾ ਹੈ। ਸੋ ਨਾਵਲਕਾਰ ਦੀ ਇਸ ਪਲੇਠੀ ਰਚਨਾ ਨੂੰ ਜੀਓ ਆਇਆਂ ਆਖਦਿਆਂ ਇਸ ਨਾਵਲ ਬਾਰੇ ਗੱਲ ਕਰਨੀ ਬਣਦੀ ਹੈ। ਤਲਾਸ਼ ਨਾਵਲ ਵਿੱਚ ਕਹਾਣੀ ਦੇ ਨਾਇਕ ਪ੍ਰਭਦੀਪ ਦੀ ਜ਼ਿੰਦਗੀ ਦੇ ਕੌੜੇ ਸੱਚ, ਉਸ ਦੇ ਸੰਘਰਸ਼ ਅਤੇ ਜੀਵਨ ਵਿਚਲੇ ਉਤਰਾਅ ਚੜ੍ਹਾਅ ਬੜੀ ਖੂਬਸੂਰਤੀ ਨਾਲ ਬਿਆਨ ਕੀਤੇ ਗਏ ਹਨ। ਨਾਇਕ ਦੇ ਜਨਮ ਤੋਂ ਪਹਿਲਾਂ ਉਸ ਦੇ ਪਰਿਵਾਰਕ ਪਿਛੋਕੜ ਦਾ ਬਿਆਨ ਕੀਤਾ ਗਿਆ ਹੈ। ਸਮੁੱਚਾ ਨਾਵਲ ਮਾਲਵੇ ਦੇ ਇੱਕ ਨੀਮ ਪੇਂਡੂ ਧਰਾਤਲ ਤੇ ਵਾਪਰਦਾ ਹੈ। ਨਾਇਕ ਦਾ ਪਿੰਡ ਸੁੰਦਰਗੜ੍ਹ, ਜੋ ਇੱਕ ਕਲਪਿਤ ਨਾਮ ਹੈ, ਇੱਕ ਛੋਟਾ ਜਿਹਾ ਪਿੰਡ ਹੈ, ਭਾਵੇਂ ਕਿ ਇਸ ਨਾਮ ਦਾ ਪਿੰਡ ਉੜੀਸਾ ਪ੍ਰਾਂਤ ਵਿੱਚ ਮੌਜੂਦ ਹੈ, ਪਰ ਪੰਜਾਬ ਦੇ ਮਾਲਵੇ ਖਿੱਤੇ ਵਿੱਚ ਇਸ ਨਾਂ ਇਸ ਦਾ ਨਾਂ ਕਲਪਿਤ ਪਿੰਡ ਵਜੋਂ ਹੀ ਸਿਰਜਿਆ ਗਿਆ ਹੈ। ਇਹ ਪਿੰਡ ਆਮ ਪਿੰਡਾਂ ਵਾਂਗ ਸਾਦਾ ਜਿਹਾ ਹੈ। ਇਸ ਪਿੰਡ ਵਿੱਚ ਜਿਹਾ ਕਿ ਆਜ਼ਾਦੀ ਤੋਂ ਤੀਹ ਪੈਂਤੀ ਸਾਲ ਬਾਅਦ ਤੱਕ ਦੇ ਬਹੁਤੇ ਪਿੰਡਾਂ ਵਿੱਚ ਹੋਇਆ ਕਰਦਾ ਸੀ, ਬਹੁਤਾਤ ਵਿੱਚ ਕੱਚੇ ਘਰ ਤੇ ਇੱਕਾ ਦੁੱਕਾ ਪੱਕੀਆਂ ਕੋਠੀਆਂ ਹਨ, ਪਰੰਤੂ ਸਰਦਾਰਾਂ ਦੀ ਹਵੇਲੀ ਜਗੀਰਦਾਰੀ ਯੁੱਗ ਦੀ ਰਹਿੰਦ ਖੂੰਹਦ ਦੀ ਪ੍ਰਤੀਕ ਹੈ।
ਕਹਾਣੀ ਨੂੰ ਨਾਇਕ ਦੇ ਜੀਵਨ ਕਾਲ ਤੋਂ ਦੋ ਪੀੜ੍ਹੀਆਂ ਪਹਿਲਾਂ ਤੋਂ ਆਰੰਭਿਆ ਗਿਆ ਹੈ, ਜੋ ਵਿਕਾਸ ਕਰਦੀ ਕਰਦੀ ਸਮਕਾਲ ਤੱਕ ਅੱਪੜਦੀ ਹੈ। ਨਾਇਕ ਦਾ ਦਾਦਾ ਉੱਨੀ ਸੌ ਸੰਤਾਲੀ ਦੀ ਵੰਡ ਸਮੇਂ ਪੱਛਮੀ ਪੰਜਾਬੋਂ ਉੱਜੜ ਕੇ ਆਇਆਂ ਵਿੱਚੋਂ ਇੱਕ ਸੀ। ਉਹ ਨਰਮ ਦਿਲ, ਸਾਊ ਪਰ ਮਿਹਨਤੀ ਮਨੁੱਖ ਸੀ। ਨਾਇਕ ਦੇ ਜਨਮ ਤੱਕ ਨਾਵਲਕਾਰ ਨੇ ਉਸ ਦੇ ਦਾਦੇ, ਪਿਤਾ ਅਤੇ ਚਾਚੇ ਦੁਆਰਾ ਜੀਵਨ ਨੂੰ ਜਿਉਣ ਯੋਗ ਬਣਾਉਣ ਲਈ ਕੀਤੀ ਮਿਹਨਤ ਦੇ ਨਾਲ-ਨਾਲ ਪਿੰਡ ਦੇ ਹੋਰ ਲੋਕਾਂ ਦੇ ਜੀਵਨ ਦੇ ਝਲਕਾਰੇ ਵੀ ਦਿੱਤੇ ਹਨ। ਨਾਇਕ ਦੇ ਫੌਜੀ ਪਿਤਾ ਦੀ ਪਹਿਲੀ ਪਤਨੀ ਦੀ ਅਣਕਿਆਸੀ ਮੌਤ, ਮੌਤ ਤੋਂ ਬਾਅਦ ਘਰੇਲੂ ਪਰਿਵਾਰਕ ਸੰਕਟ, ਤਿੰਨ ਧੀਆਂ ਦਾ ਬੇਵਸ ਜੀਵਨ ਅਤੇ ਹੋਰ ਅਨੇਕਾਂ ਕਸ਼ਟ ਜੋ ਪਰਿਵਾਰ ਵਿੱਚ ਇੱਕ ਇਸਤਰੀ ਦੀ ਅਣਹੋਂਦ ਕਾਰਨ ਵਾਪਰਦੇ ਹਨ, ਨਾਵਲਕਾਰ ਦੁਆਰਾ ਬੜੀ ਸ਼ਿੱਦਤ ਨਾਲ ਦਰਸਾਏ ਗਏ ਹਨ। ਨਾਇਕ ਪ੍ਰਭਦੀਪ ਦੀ ਮਾਤਾ ਨਾਲ ਉਸਦੇ ਪਿਤਾ ਦਾ ਦੂਜਾ ਵਿਆਹ ਹੋਣਾ, ਘਰ ਦੀ ਰੋਟੀ ਪੱਕਣ ਦਾ ਹੀਲਾ ਹੋਣ ਦੇ ਨਾਲ-ਨਾਲ ਇੱਕ ਸੁਘੜ, ਸਿਆਣੀ ਤੇ ਸੂਝਵਾਨ ਇਸਤਰੀ ਹੋਣ ਕਾਰਨ ਘਰ ਦੀ ਹਾਲਤ ਵਿੱਚ ਆਈ ਸੁਧਾਰਕ ਤਬਦੀਲੀ ਆਦਿ ਨਾਵਲੀ ਪਲਾਟ ਦਾ ਹਿੱਸਾ ਹਨ। ਪ੍ਰਭਦੀਪ ਦਾ ਜਨਮ ਪਿੰਡ ਪਰਿਵਾਰ ਲਈ ਇੱਕ ਅਲੋਕਾਰ ਸੁਖਦਾਈ ਘਟਨਾ ਬਣਦਾ ਹੈ। ਇੱਥੋਂ ਤੱਕ ਦੀ ਕਹਾਣੀ ਬੜੀ ਸਰਲਤਾ ਨਾਲ ਪਹਿਲੇ ਦੂਜੇ ਕਾਂਡਾਂ ਵਿੱਚ ਨਿਬੇੜ ਦਿੱਤੀ ਗਈ ਹੈ। ਇੱਥੋਂ ਤੱਕ ਨਾਵਲ ਵਿੱਚ ਵੱਡੀਆਂ ਗੁੰਝਲਾਂ ਦੀ ਬਜਾਏ ਸਹਿਜ ਰਵਾਨੀ ਹੈ।
ਨਾਵਲ ਕਦੇ ਲਿਖਿਆ ਵੈਸੇ?
ਅਗਲੇ ਕਾਂਡਾਂ ਵਿੱਚ ਸਮੱਸਿਆਵਾਂ ਦੀ ਜਟਲਤਾ ਪੈਦਾ ਕਰਨ ਲਈ ਨਾਵਲਕਾਰ ਨੇ ਨਾਵਲ ਦੇ ਪਾਠਕਾਂ ਨੂੰ ਸਹਿਜ ਭਾ ਉਂਗਲ ਲਾਈ ਤੋਰਿਆ ਹੈ। ਪਾਠਕ ਲਈ ਪਹਿਲੇ ਕੁਝ ਕਾਂਡਾਂ ਤੱਕ ਇਹ ਨਾਵਲ ਇੱਕ ਆਮ ਪੇਂਡੂ ਜੀਵਨ ਵਿੱਚ ਵਾਪਰਨ ਵਾਲੀ ਸਰਲ ਅਤੇ ਸਿੱਧੀ ਸਾਦੀ ਕਹਾਣੀ ਵਾਂਗ ਜਾਪਦਾ ਹੈ।
ਸ਼ੇਖਾਵਤ ਨੇ ਦਿੱਲੀ ਨਾਵਲ ਕਲਾ ਦੇ ਉਦਘਾਟਨ ਕੀਤਾ। ਉਹਨਾਂ ਦੀਆਂ ਕਿਤਾਬਾਂ ਦੇ ਵਿਸ਼ੇਸ਼ ਪੜ੍ਹ।
ਨਾਇਕ ਦੇ ਦਾਦੇ ਦੀ ਮੌਤ ਤੱਕ ਆਮ ਪੇਂਡੂ ਮੱਧ ਵਰਗੀ ਪਰਿਵਾਰਾਂ ਵਰਗੀ ਜੀਵਨ ਚਾਲ ਦਰਸਾਈ ਗਈ ਹੈ। ਹੁਣ ਤੱਕ ਪ੍ਰਭਦੀਪ ਕਿਸ਼ੋਰ ਅਵਸਥਾ ਤੋਂ ਇੱਕ ਮੁੱਛ-ਫੁੱਟ ਗੱਭਰੂ ਬਣ ਜਾਂਦਾ ਹੈ। ਉਹ ਮਸਨੂਈ ਪ੍ਰੇਮ ਸੰਬੰਧਾਂ ਤੋਂ ਉੱਭਰ ਕੇ ਪ੍ਰੌੜਤਾ ਨਾਲ ਵਿਚਰਨ ਲੱਗਦਾ ਹੈ, ਜੋ ਘਰੇਲੂ ਆਰਥਿਕ ਥੁੜਾਂ ਨੂੰ ਸਮਝਦਿਆਂ ਹੋਇਆਂ ਫੌਜ ਵਿੱਚ ਭਰਤੀ ਹੋ ਕੇ ਰੁਜ਼ਗਾਰ ਪ੍ਰਾਪਤੀ ਵੱਲ ਔਲਦਾ ਹੈ। ਪਰੰਤੂ ਰੁਜ਼ਗਾਰ ਪ੍ਰਾਪਤੀ ਦਾ ਕੋਈ ਸਾਧਨ ਨਾ ਬਣਦਾ ਹੋਣ ਕਾਰਨ ਉਹ ਆਪਣਾ ਪਿਤਾ ਪੁਰਖੀ ਕੰਮ ਖੇਤੀਬਾੜੀ ਹੀ ਕਰਨ ਲੱਗਦਾ ਹੈ। ਪਰ ਘੱਟ ਜ਼ਮੀਨ ਵਾਲੇ ਜਾਂ ਬੇਜ਼ਮੀਨੇ ਕਿਸਾਨਾਂ ਦੀ ਤਰਾਸਦੀ ਦਾ ਪ੍ਰਤੀਕ ਬਣ ਪਾਠਕਾਂ ਸਾਹਮਣੇ ਸਮੁੱਚੀ ਕਿਸਾਨੀ ਦਾ ਪ੍ਰਤੀਨਿਧ ਪਾਤਰ ਬਣ ਖਲੋਂਦਾ ਹੈ। ਦਾਦੇ ਤੋਂ ਬਾਅਦ ਮਾਤਾ ਅਤੇ ਪਿਤਾ ਦੀਆਂ ਅੱਗੜ ਪਿਛੜ ਮੌਤਾਂ, ਅਧੂਰੀ ਪ੍ਰੇਮ ਕਹਾਣੀ ਦਾ ਅੰਤ, ਜਗੀਰਦਾਰਾਂ ਦੇ ਝੋਲੀ ਚੁੱਕਾਂ ਹੱਥੋਂ ਮਿਲੇ ਕਸ਼ਟਾਂ ਵਿਰੋਧਾਂ ਨੂੰ ਝੱਲਦਾ ਝੱਲਦਾ ਉਹ ਪਿੰਡੋਂ ਨਿਕਲ ਦਿੱਲੀ ਵਰਗੇ ਮਹਾਨਗਰ ਦੀ ਝੋਲੀ ਜਾ ਡਿੱਗਦਾ ਹੈ। ਅਜਿਹਾ ਕਰਦਿਆਂ ਨਾਵਲਕਾਰ ਨੇ ਪੇਂਡੂ ਜੀਵਨ ਦੀਆਂ ਕੌੜੀਆਂ ਸੱਚਾਈਆਂ ਨਾਲ ਦੋ ਚਾਰ ਹੁੰਦੇ ਗਰੀਬ ਮੱਧ ਵਰਗੀ, ਨਿਮਨ ਮੱਧ ਵਰਗੀ ਲੋਕਾਂ ਵੱਲੋਂ ਸ਼ਹਿਰਾਂ ਵੱਲ ਪ੍ਰਵਾਸ ਦੀ ਪਰਿਸਥਿਤੀ ਨੂੰ ਖੂਬ ਸਿਰਜਿਆ ਹੈ।
ਜਿਸ ਨੂੰ ਪਾਠਕ ਆਲੋਚਕ ਭਾਵੇਂ ਪ੍ਰਾਪਤ ਯਥਾਰਥ ਤੋਂ ਪਲਾਇਨਵਾਦ ਹੀ ਕਿਉਂ ਨਾ ਕਹਿਣ, ਪਰੰਤੂ ਨਾਵਲਕਾਰ ਨੇ ਯਥਾਰਥਕ ਸੱਚਾਈ ਦੀ ਖੂਬਸੂਰਤ ਪੇਸ਼ਕਾਰੀ ਕੀਤੀ ਹੈ। ਸਿਫਰ ਤੋਂ ਸ਼ੁਰੂ ਕੀਤੇ ਗਏ ਇਸ ਸਫ਼ਰ ਨੇ ਪ੍ਰਭਦੀਪ ਨੂੰ ਇੱਕ ਧਨਾਢ ਸਰਦਾਰ ਦੀ ਸੰਪਤੀ ਦਾ ਮਾਲਕ ਬਣਾ ਦਿੱਤਾ। ਇੱਥੇ ਲੇਖਕ ਨੇ ਕਲਪਿਤ ਯਥਾਰਥ ਨੂੰ ਸਿਰਜਿਆ ਹੈ, ਜੋ ਅਕਸਰ ਤਾਂ ਨਹੀਂ ਵਾਪਰਦਾ, ਪਰੰਤੂ ਲੱਖਾਂ ਵਿੱਚੋਂ ਕਿਸੇ ਇੱਕ ਨਾਲ ਵਾਪਰਿਆ ਹੋ ਸਕਦਾ ਹੈ। ਦਿੱਲੀ ਦੀਆਂ ਸੜਾਂਦ ਮਾਰਦੀਆਂ ਉਸਾਰੀ ਕੰਪਨੀਆਂ ਦੀਆਂ ਕਲੋਨੀਆਂ ਤੋਂ ਮਹਿੰਗੇ ਪੰਜ ਤਾਰਾ ਹੋਟਲਾਂ ਅਤੇ ਵਿਦੇਸ਼ੀ ਰੈਸਟ ਹਾਊਸਾਂ ਤੱਕ ਦਾ ਸਫ਼ਰ ਬੜੇ ਨਾਟਕੀ ਅਤੇ ਉਤਸ਼ਾਹਪੂਰਨ ਵਾਤਾਵਰਣ ਰਾਹੀਂ ਸਿਰਜਿਆ ਗਿਆ ਹੈ। ਨਾਵਲ ਪੜ੍ਹਦਿਆਂ ਪਾਠਕ ਦੇ ਸਾਹਮਣੇ ਫਿਲਮ ਵਾਂਗ ਦ੍ਰਿਸ਼ ਚੱਲਦੇ ਜਾਪਦੇ ਹਨ। ਨਾਵਲ ਦੇ ਇਸ ਭਾਗ ਦੀ ਨਾਟਕੀਅਤਾ ਪਾਠਕ ਨੂੰ ਮਜਬੂਰ ਕਰ ਦਿੰਦੀ ਹੈ ਕਿ ਉਹ ਇਹ ਨਾਵਲ ਇੱਕੋ ਬੈਠਕ ਵਿੱਚ ਹੀ ਪੂਰਾ ਕਰ ਦੇਵੇ। ਨਾਵਲ ਅੰਦਰਲੇ ਦੁਖਾਂਤਕ ਅਤੇ ਸੁਖਾਂਤਕ ਭਾਵ ਅਮਲੀ ਜੀਵਨ ਵਾਂਗ ਨਾਲੋਂ ਨਾਲ ਚੱਲਦੇ ਹਨ। ਸ਼ੁਰੂ ਤੋਂ ਲੈ ਕੇ ਨਾਵਲ ਦੇ ਅੰਤ ਤੱਕ ਪੇਂਡੂ, ਮੱਧ ਵਰਗੀ ਨਿਮਨ ਸ਼੍ਰੇਣੀਆਂ ਅਤੇ ਜਗੀਰੂ ਧਨਾਢਾਂ ਵਿਚਲੇ ਦਵੰਦ ਨੂੰ ਖੂਬਸੂਰਤੀ ਨਾਲ ਸਿਰਜਿਆ ਗਿਆ ਹੈ। ਨਾਇਕ ਦੇ ਬਚਪਨ ਤੋਂ ਲੈ ਕੇ ਦੁੱਖਾਂ, ਕਸ਼ਟਾਂ ਅਤੇ ਖੁਸ਼ਹਾਲੀ ਭਰਿਆ ਜੀਵਨ ਨਾਲੋਂ ਨਾਲ ਚੱਲਦੇ ਦਿਖਾਈ ਦਿੰਦੇ ਹਨ। ਬਾਹਰੀ ਅਤੇ ਅੰਦਰੂਨੀ ਖਿੱਚੋਤਾਣ ਲਗਾਤਾਰ ਬਰਕਰਾਰ ਰੱਖੀ ਗਈ ਹੈ। ਨਾਵਲ ਦਾ ਨਾਇਕ ਜਦੋਂ ਜਦੋਂ ਵੀ ਅੱਤ ਦੀ ਗਰੀਬੀ, ਮਾਨਸਿਕ ਕਸ਼ਟ, ਘੋਰ ਨਿਰਾਸ਼ਾ ਅਤੇ ਬਾਹਰੀ ਹਮਲਿਆਂ ਦਾ ਸ਼ਿਕਾਰ ਹੁੰਦਾ ਹੈ, ਉਦੋਂ ਉਦੋਂ ਹੀ ਨਾਵਲਕਾਰ ਕੋਈ ਸੁਖਾਂਤਕ ਨਾਇਕ ਪੱਖੀ ਘਟਨਾ ਸਿਰਜ ਕੇ ਨਾਇਕ ਨੂੰ ਘੋਰ ਮਾਨਸਿਕ ਪੀੜਾ ਤੋਂ ਨਿਜਾਤ ਦਵਾ ਲੈਂਦਾ ਹੈ, ਜੋ ਭਾਵੇਂ ਅਰਸਤੂ ਦੇ ਤਰਾਸਦੀ ਸਿਧਾਂਤ ਦੀ ਤੋਂ ਜ਼ਰਾ ਹਟਵਾਂ ਹੈ, ਪਰ ਪੰਜਾਬੀ ਜੀਵਨ ਜਾਂਚ ਦੇ ਅਨੁਕੂਲ ਢੁਕਵਾਂ ਹੈ। ਨਾਵਲ ਦਾ ਸਮੁੱਚਾ ਵਿਸ਼ਾ ਕਿਉਂਕਿ ਪੰਜਾਬੀ ਜੀਵਨ ਵਿੱਚ ਘਟਿਤ ਹੁੰਦਾ ਹੈ, ਇਸ ਲਈ ਪੰਜਾਬੀ ਜੀਵਨ ਸ਼ੈਲੀ, ਸੁਭਾਅ, ਪਰਿਸਥਿਤੀਆਂ, ਵਿਚਾਰਧਾਰਾ ਅਤੇ ਮਾਨਸਿਕ ਸਥਿਤੀਆਂ ਸਿਰਜਣੀਆਂ ਲੇਖਕ ਲਈ ਲਾਜ਼ਮੀ ਸਨ। ਸੋ ਨਾਵਲਕਾਰ ਨੇ ਇਹਨਾਂ ਸਭ ਤੱਤਾਂ ਨੂੰ ਧਿਆਨ ਵਿੱਚ ਰੱਖਦਿਆਂ ਨਾਵਲ ਸਿਰਜਿਆ ਹੈ। ਪੇਂਡੂ ਸ਼ਰੀਕੇਬਾਜ਼ੀ, ਅਮੀਰਾਂ ਦੀ ਗਰੀਬਾਂ ਪ੍ਰਤੀ ਨਫ਼ਰਤ ਅਤੇ ਮਾੜੇ ਬੰਦੇ ਨੂੰ ਵਗਾਰੀ ਬਣਾ ਕੇ ਰੱਖਣਾ ਆਦਿ ਭਾਵ ਮਨੁੱਖ ਦੀ ਕੁਦਰਤ ਫਿਤਰ ਕੁਦਰਤੀ ਫਿਤਰਤ ਬਣ ਚੁੱਕੇ ਹਨ। ਰਾਜਨੀਤਿਕ ਲੋਕਾਂ ਦੇ ਕਿਰਦਾਰ, ਆਮ ਜਨਤਾ ਪ੍ਰਤੀ ਨੀਵੇਂ ਪੱਧਰ ਦੀ ਸੋਚ, ਅਮਲੀ ਜੀਵਨ ਵਿਚਲੀਆਂ ਵੱਡੀਆਂ ਊਣਤਾਈਆਂ, ਕਮੀਨਗੀਆਂ ਆਦਿ ਨੂੰ ਪਾਠਕਾਂ ਸਾਹਮਣੇ ਪੇਸ਼ ਕਰਨ ਲਈ ਨਾਵਲਕਾਰ ਨੇ ਮੰਤਰੀ ਕੁਲਬੀਰ ਸਿੰਘ ਵਰਗਾ ਪਾਤਰ ਸਿਰਜਿਆ ਹੈ। ਇਹ ਪਾਤਰ ਰਾਜਨੀਤਿਕ ਖੇਮਿਆਂ ਵਿੱਚ ਹੱਦ ਦਰਜੇ ਦੀ ਸਿਧਾਂਤਕ ਗਿਰਾਵਟ ਦਾ ਲਖਾਇਕ ਹੋ ਨਿਬੜਦਾ ਹੈ। ਵੱਡੇ ਲੋਕਾਂ ਦੇ ਚਮਚਿਆਂ, ਟੁੱਕੜਬੋਚਾਂ ਦੀ ਨੁਮਾਇੰਦਗੀ ਕਰਨ ਵਾਲਾ ਪਾਤਰ ਕਰਨੈਲ ਸਿੰਘ ਅਤੇ ਉਸ ਦਾ ਬੇਟਾ ਚਤਰਾ ਹੈ। ਨਾਵਲਕਾਰ ਨੇ ਇਹਨਾਂ ਪਾਤਰਾਂ ਦੀ ਸਿਰਜਣਾ ਬੜੇ ਹੀ ਉਦੇਸ਼ਾਤਮਕ ਤਰੀਕੇ ਨਾਲ ਕੀਤੀ ਹੈ ਅਤੇ ਇਹਨਾਂ ਰਾਹੀਂ ਫੈਲ ਰਹੇ ਨਸ਼ਿਆਂ ਦੇ ਵੱਡੇ ਕਾਰੋਬਾਰਾਂ ਤੇ ਵੀ ਉਂਗਲ ਧਰੀ ਹੈ।
ਸਰਦਾਰ ਦੇ ਨਾਲ ਰਹਿੰਦੇ ਹੋਏ ਅਫਸਰਾਂ ਤੇ ਲੀਡਰਾਂ ਤੋਂ ਜਾਣੂ ਹੋਣ ਕਾਰਨ ਉਹਨਾਂ ਦਾਰੂ, ਭੁੱਕੀ, ਅਫੀਮ ਤੇ ਹੋਰ ਅਨੇਕਾਂ ਨਸ਼ਿਆਂ ਦਾ ਧੰਦਾ ਸ਼ੁਰੂ ਕਰ ਦਿੱਤਾ। ਇਸ ਵਿੱਚ ਉਹਨਾਂ ਦਾ ਮਾੜਾ ਚਰਿੱਤਰ, ਅੱਖੜ ਸੁਭਾਅ, ਲਾਲਸਾ ਤੇ ਹੰਕਾਰ ਉਹਨਾਂ ਲਈ ਵਰਦਾਨ ਸਾਬਤ ਹੋਏ। ਨਾਵਲ ਦਾ ਪੰਨਾ ਨੰਬਰ ਉਣਾਸੀ ਤੇ ਅੱਸੀ। ਤਲਾਸ਼ ਨਾਵਲ ਵਿੱਚ ਵਿਦੇਸ਼ੀ ਮਾਇਆਵੀ ਸੰਸਾਰ ਨੂੰ ਵੀ ਇੱਕ ਸਹਿ ਵਿਸ਼ੇ ਵਜੋਂ ਪੇਸ਼ ਕੀਤਾ ਗਿਆ ਹੈ, ਜਿਸ ਦੀ ਪੇਸ਼ਕਾਰੀ ਕਰਦਿਆਂ ਲੇਖਕ ਨੇ ਅਣਜੋੜ ਵਿਆਹਾਂ ਵਰਗੀ ਸਮੱਸਿਆ ਤੋਂ ਵੀ ਪਰਦਾ ਚੁੱਕਿਆ ਹੈ। ਨਾਇਕ ਦੇ ਦੂਜੇ ਪ੍ਰੇਮ ਸੰਬੰਧ ਵੀਰਪਾਲ ਦਾ ਇੱਕ ਵਡੇਰੀ ਉਮਰ ਦੇ ਵਿਦੇਸ਼ੋਂ ਆਏ ਬੰਦੇ ਨਾਲ ਵਿਆਹ ਹੋਣ ਨਾਲ ਇਸ ਕੌੜੇ ਯਥਾਰਥ ਦੇ ਪਾਠਕਾਂ ਨੂੰ ਇਸ ਕੌੜੇ ਯਥਾਰਥ ਦੇ ਰੂਬਰੂ ਕਰਾਇਆ ਗਿਆ ਹੈ। ਨਾਵਲ ਦਾ ਨਾਮਕਰਨ ਤਲਾਸ਼ ਬਹੁਪੱਖੀ ਵਿਸ਼ਿਆਂ ਵੱਲ ਇਸ਼ਾਰਾ ਕਰਦਾ ਹੈ। ਨਾਵਲਕਾਰ ਨੇ ਨਿੱਜੀ ਪ੍ਰੇਮ ਦੀ ਤਲਾਸ਼ ਨੂੰ ਮੁੱਖ ਰੱਖਦਿਆਂ ਜੋ ਕਹਾਣੀ ਆਰੰਭੀ, ਉਹ ਬਹੁਪਰਤੀ ਬਣ ਕੇ ਵਿਕਾਸ ਕਰਦੀ ਹੈ। ਸਾਡਾ ਨਾਇਕ ਅੰਦਰੂਨੀ ਅਤੇ ਬਾਹਰੀ ਤਲਾਸ਼ ਦੇ ਭੰਵਰ ਜਾਲ ਵਿੱਚ ਘੁੰਮਦਾ ਹੋਇਆ ਜੀਵਨ ਬਤੀਤ ਕਰਦਾ ਹੈ। ਹਰੇਕ ਪਾਤਰ ਆਪੋ ਆਪਣੀ ਮੰਜ਼ਿਲ ਦੀ ਤਲਾਸ਼ ਵਿੱਚ ਹੈ। ਇਸ ਨਾਵਲ ਦੀ ਇੱਕ ਵੱਡੀ ਖੂਬਸੂਰਤੀ ਇਸ ਗੱਲ ਵਿੱਚ ਹੈ ਕਿ ਨਾਇਕ ਜ਼ਿੰਮੇਵਾਰ, ਮਿਹਨਤੀ ਅਤੇ ਸੰਵੇਦਨਸ਼ੀਲ ਹੋਣ ਦੇ ਨਾਲ-ਨਾਲ ਦਲੇਰ ਵੀ ਹੈ। ਉਹ ਦਲੇਰੀ ਚਾਹੇ ਸਰੀਰਕ ਤੌਰ ਤੇ ਚਤਰੇ ਵਰਗੇ ਖਲ ਪਾਤਰ ਨੂੰ ਕੁੱਟਣ ਦੀ ਹੋਵੇ, ਚਾਹੇ ਵਿਚਾਰਧਾਰਕ ਤੌਰ ਤੇ ਜਗੀਰੂ ਅਤੇ ਰਾਜਨੀਤਿਕ ਸੋਚ ਦੇ ਵਿਰੋਧ ਦੀ ਹੋਵੇ। ਨਾਇਕ ਸਭ ਤੋਂ ਵੱਡੀ ਦਲੇਰੀ ਉਦੋਂ ਦਿਖਾਉਂਦਾ ਹੈ ਜਦੋਂ ਉਹ ਵੱਡੇ ਸਰਦਾਰ ਵੱਲੋਂ ਮਿਲੀ ਜਾਇਦਾਦ ਨੂੰ ਸਮਾਜ ਸੁਧਾਰਕ ਕੰਮਾਂ ਤੇ ਲਾ ਦਿੰਦਾ ਹੈ। ਪ੍ਰਭਦੀਪ ਦੁਆਰਾ ਮਣਾਮੋਹੀ ਪੈਸਾ ਚੈਰਿਟੀ ਟਰਸਟ ਦੇ ਰੂਪ ਵਿੱਚ ਦਾਨ ਕਰਨਾ ਉਸ ਦੇ ਚਰਿੱਤਰ ਨੂੰ ਹੋਰ ਉੱਚਾ ਉਠਾ ਦਿੰਦਾ ਹੈ। ਇਹ ਉਹ ਜੀਵਨ ਦੇ ਯਥਾਰਥਾਂ ਨਾਲ ਦੋ ਚਾਰ ਹੁੰਦਾ ਹੋਇਆ ਵੀ ਆਦਰਸ਼ਕ ਨਜ਼ਰੀਆ ਸਿਰਜਦਾ ਹੈ। ਨਾਵਲ ਵਿਚਲੀ ਵਾਰਤਾਲਾਪ ਢੁਕਵੀਂ, ਫੱਬਵੀਂ, ਮੁਹਾਵਰੇਦਾਰ ਅਤੇ ਸਮੇਂ ਦੇ ਅਨੁਕੂਲ ਹੈ। ਹਰੇਕ ਪਾਤਰ ਦੇ ਮੂੰਹੋਂ ਉਸ ਦੇ ਕਿਰਦਾਰ ਅਨੁਕੂਲ ਸੰਵਾਦ ਬੁਲਾਏ ਗਏ ਹਨ। ਹਾਂ, ਵਰਣਨ ਕਰਦਿਆਂ ਲੇਖਕ ਨੇ ਪਾਤਰਾਂ ਨੂੰ ਕੁਝ ਖੁੱਲ੍ਹਾਂ ਦੇਣ ਤੋਂ ਰੋਕ ਕੇ ਰੱਖਿਆ ਜਾਪਦਾ ਹੈ। ਪੰਜਾਬੀ ਸੁਭਾਅ ਨੂੰ ਪੇਸ਼ ਕਰਦਿਆਂ ਲੇਖਕ ਪੰਜਾਬੀਆਂ ਦੇ ਜੁਝਾਰੂ, ਅਨਿਆਂ ਵਿਰੁੱਧ ਵਿਰੋਧ ਦਰਜ ਕਰਵਾਉਣ, ਸਰਬੱਤ ਦਾ ਭਲਾ ਮੰਗਣ, ਗਊ ਗਰੀਬ ਦੀ ਰੱਖਿਆ ਕਰਨ, ਜਾਤੀ ਜਮਾਤੀ ਵਲਗਣਾਂ ਤਿਆਗ ਕੇ ਝੂਠ ਸੱਚ ਦਾ ਨਿਖੇੜਾ ਕਰਨ ਵਰਗੇ ਉੱਚ ਇਖਲਾਕੀ ਗੁਣਾਂ ਨੂੰ ਬੜੇ ਦਮਦਾਰ ਤਰੀਕੇ ਨਾਲ ਪਾਠਕਾਂ ਅੱਗੇ ਰੱਖਦਾ ਹੈ। ਨਾਇਕ ਪ੍ਰਭਦੀਪ ਦਾ ਚੰਡੀਗੜ੍ਹ ਵਿਖੇ ਗਰੀਬ ਪ੍ਰਵਾਸੀ ਮਿਸਤਰੀ ਸ਼ਤਰੂ ਤੇ ਹੋਏ ਜ਼ੁਲਮ ਵਿਰੁੱਧ ਡਟਣਾ ਇਸੇ ਗੁਣ ਦੀ ਕੜੀ ਵਜੋਂ ਦੇਖਿਆ ਜਾ ਸਕਦਾ ਹੈ। ਹਾਂ, ਨਾਵਲਕਾਰ ਨੇ ਇਸ ਘਟਨਾ ਤੋਂ ਲਾਮਬੱਧ ਉਸਾਰ ਕਰਨ ਦੀ ਬਜਾਏ ਗਰੀਬੜੇ ਲੋਕਾਂ ਦੀ ਆਰਥਿਕ ਮਜਬੂਰੀ ਦਰਸਾ ਕੇ ਇਸ ਉੱਠ ਰਹੀ ਆਕਰੋਸ਼ ਦੀ ਭਾਵਨਾ ਨੂੰ ਠੰਡੇ ਬਸਤੇ ਵਿੱਚ ਪਾ ਦਿੱਤਾ ਹੈ, ਜੋ ਨਾਵਲ ਦੀਆਂ ਯਥਾਰਥੀ ਪਰਿਸਥਿਤੀਆਂ ਦਾ ਕੌੜਾ ਸੱਚ ਹੋ ਨਿਬੜਿਆ ਹੈ।
ਇਸੇ ਤਰ੍ਹਾਂ ਪੰਜਾਬ ਦੇ ਬੇਰੁਜ਼ਗਾਰਾਂ ਦੀਆਂ ਲੰਮੀਆਂ ਹੋ ਰਹੀਆਂ ਕਤਾਰਾਂ ਦਾ ਜ਼ਿਕਰ ਤਾਂ ਕੀਤਾ ਗਿਆ ਹੈ, ਪਰ ਉਹਨਾਂ ਕਤਾਰਾਂ ਦੇ ਵਿਸ਼ਾਲ ਲਹਿਰ ਦੇ ਰੂਪ ਵਿੱਚ ਲਗਾਤਾਰ ਚੱਲ ਰਹੇ ਜਥੇਬੰਦਕ ਸੰਘਰਸ਼ਾਂ ਪ੍ਰਤੀ ਨਾਵਲਕਾਰ ਦੀ ਕਲਮ ਨੇ ਚੁੱਪੀ ਧਾਰੀ ਹੈ। ਨਾਇਕ ਦਾ ਕਈ ਥਾਈਂ ਨਾ ਇਨਸਾਫੀ ਦੇਖ ਕੇ ਪਾਸਾ ਵੱਟ ਲੈਣਾ ਚੇਤਕ ਚੇਤਨ ਪਾਠਕ ਨੂੰ ਥੋੜਾ ਅੱਖਰਦਾ ਹੈ, ਪਰ ਫੇਰ ਵੀ ਵਿਸ਼ਾਲ ਵਿਸ਼ਿਆਂ ਨੂੰ ਆਪਣੇ ਪਹਿਲੇ ਨਾਵਲ ਰਾਹੀਂ ਪੇਸ਼ ਕਰਕੇ ਲੇਖਕ ਨੇ ਇੱਕ ਵੱਡਾ ਉੱਦਮ ਕੀਤਾ ਹੈ। ਨਾਵਲ ਦੇ ਪਲਾਟ ਤੇ ਅਸਲ ਜੀਵਨ ਦੇ ਕੋਹਜ, ਕੁੱਢਰਪੁਣੇ, ਅਸਾਵੀਂ ਵੰਡ, ਅਨਿਆਂ, ਬੇਰੁਜ਼ਗਾਰੀ ਵਰਗੀਆਂ ਸਮੱਸਿਆਵਾਂ ਵਿਸ਼ੇ ਵਜੋਂ ਵਾਪਰਦੀਆਂ ਹਨ, ਪਰ ਨਾਲ ਹੀ ਨਾਲ ਭਵਿੱਖਮੁਖੀ ਸੰਭਾਵਨਾਵਾਂ ਵੀ ਦਿਖਾਈ ਦਿੰਦੀਆਂ ਹਨ। ਇਸ ਨਾਵਲ ਰਾਹੀਂ ਨਾਵਲਕਾਰ ਨੇ ਜੀਵਨ ਦੀ ਚਿੱਤਰਕਾਰੀ ਕਰਨ ਦੀ ਬਜਾਏ ਜਟਿਲ ਸਮੱਸਿਆਵਾਂ ਤੇ ਉਂਗਲ ਧਰੀ ਹੈ, ਜੋ ਸਾਹਿਤ ਦੇ ਸਤਿਅਮ ਸ਼ਿਵਮ ਸੁੰਦਰਮ ਦੇ ਮਨੋਰਥ ਪ੍ਰਤੀ ਇੱਕ ਇਮਾਨਦਾਰ ਕਦਮ ਹੈ। ਨਾਵਲ ਦਾ ਆਰੰਭ ਪਿਛਲ ਝਾਤੀ ਤਕਨੀਕ ਨਾਲ ਕਰਦਿਆਂ ਰੁਕਮਨ ਵਰਗੇ ਸਤਯੁਗੀ ਵੈਦ ਦੁਆਰਾ ਨਾਇਕ ਨੂੰ ਜੀਵਨਦਾਨ ਦੇਣ ਤੋਂ ਸ਼ੁਰੂ ਹੁੰਦਾ ਹੈ, ਪਰ ਨਾਵਲਕਾਰ ਉਸੇ ਰੁਕਮਨ ਵੈਦ ਨੂੰ ਟਰੱਸਟ ਦੇ ਮੈਂਬਰ ਦੇ ਵਜੋਂ ਮੈਂਬਰ ਦੇ ਰੂਪ ਵਿੱਚ ਸੁਧਾਰਕ ਕੰਮ ਲਈ ਚੁਣਦਾ ਹੈ, ਜੋ ਇੱਕ ਸੁਖਾਂਤਕ ਘਟਨਾ ਵਾਪਰ ਬਣ ਜਾਂਦੀ ਹੈ। ਅਖੀਰ ਵਿੱਚ ਨਾਇਕ ਦੀ ਮੌਤ ਪ੍ਰਤੀ ਲੁਕੋ ਰੱਖ ਕੇ ਪਾਠਕਾਂ ਦੀ ਉਤਸੁਕਤਾ ਵਧਾਈ ਗਈ ਹੈ। ਪਾਠਕ ਇਹ ਸਮਝ ਨਹੀਂ ਪਾਉਂਦੇ ਕਿ ਪ੍ਰਭਦੀਪ ਮਰੇਗਾ ਜਾਂ ਨਹੀਂ। ਨਾਵਲਕਾਰ ਨੇ ਇਸ ਲੜੀ ਨੂੰ ਨਾਵਲ ਦੇ ਦੂਜੇ ਭਾਗ ਵਜੋਂ ਰਾਖਵਾਂ ਰੱਖ ਲਿਆ ਜਾਪਦਾ ਹੈ, ਪਰ ਨਾਵਲ ਕਹਾਣੀ ਦੀ ਝਟਪਟੇ ਅਤੇ ਉਤਸੁਕਤਾ ਭਰਪੂਰ ਅੰਤ ਵਾਲੀ ਸ਼ਰਤ ਤੇ ਇਹ ਨਾਵਲ ਖਰਾ ਉਤਰਦਾ ਹੈ। ਨਾਵਲ ਦੇ ਪਾਤਰ ਬਾਹਰੋਂ ਦਿਸਦੇ ਕੁਦਰਤੀ ਅਤੇ ਆਮ ਜੀਵਨ ਦੀ ਉਪਜ ਹਨ, ਪਰੰਤੂ ਕਿਤੇ-ਕਿਤੇ ਕਿਸੇ ਇੱਕਾ ਦੁੱਕਾ ਘਟਨਾਵਾਂ ਦੌਰਾਨ ਨਾਵਲਕਾਰ ਨੇ ਪਾਤਰਾਂ ਨੂੰ ਆਪਣੇ ਵੱਸੋਂ ਬਾਹਰ ਨਹੀਂ ਹੋਣ ਦਿੱਤਾ। ਇਹ ਭਾਵੇਂ ਨਾਵਲ ਦੇ ਪਾਤਰ ਚਪਟੇ ਪਾਤਰ ਦਾ ਇਹ ਇਸ ਨਾਵਲ ਦੇ ਪਾਤਰ ਭਾਵੇਂ ਚਪਟੇ ਪਾਤਰ ਤਾਂ ਨਹੀਂ ਬਣਦੇ, ਪਰ ਗੋਲ ਪਾਤਰ ਵੀ ਨਹੀਂ ਰਹਿੰਦੇ। ਲੇਕਿਨ ਆਪਣੇ ਪਾਤਰਾਂ ਨੂੰ ਅਨੇਕਾਂ ਖੁੱਲ੍ਹਾਂ ਦੇ ਕੇ ਨਾਵਲਕਾਰ ਨੇ ਆਪਣੇ ਆਪ ਨੂੰ ਆਧੁਨਿਕ ਯਥਾਰਥਵਾਦੀ ਨਾਵਲਕਾਰਾਂ ਦੀ ਕਤਾਰ ਵਿੱਚ ਖੜਾ ਕਰ ਲਿਆ ਹੈ। ਕਿਤੇ-ਕਿਤੇ ਘਟਨਾਕ੍ਰਮ ਵਿੱਚ ਵੱਡੇ ਖੱਪੇ ਛੱਡੇ ਗਏ ਹਨ, ਜਿਨ੍ਹਾਂ ਕਾਰਨ ਪਾਠਕ ਨੂੰ ਕੜੀ ਜੋੜਨ ਲਈ ਕੁਝ ਪੰਨੇ ਪਿੱਛੇ ਪਰਤਣਾ ਪੈਂਦਾ ਹੈ। ਆਲੋਚਕਾਂ ਦੀ ਨਜ਼ਰ ਵਿੱਚ ਇਹ ਖਾਮੀ ਰੜਕ ਸਕਦੀ ਹੈ, ਕਿਉਂਕਿ ਇਹ ਖਾਮੀ ਨਾਵਲ ਦੀ ਪੀਡੀ ਗੂੰਦ ਨੂੰ ਢਿੱਲਾ ਕਰ ਦਿੰਦੀ ਹੈ। ਇਹ ਨਾਵਲ ਭਾਵੇਂ ਆਮ ਵਾਂਗ ਨਾਇਕ ਮੁਖੀ ਨਾਵਲ ਹੈ, ਪਰ ਕੁਝ ਇੱਕ ਗੌਣ ਪਾਤਰਾਂ ਨੂੰ ਬਿਲਕੁਲ ਹੀ ਅੱਖੋਂ ਪਰੋਖੇ ਕੀਤਾ ਗਿਆ ਹੈ। ਕਿਤੇ ਕਿਤੇ ਗਾਲਾਂ ਵਰਗੀ ਸ਼ਬਦਾਵਲੀ ਨੂੰ ਕੇਵਲ ਡੈਸ਼ ਲਾ ਕੇ ਸਰ ਸਕਦਾ ਸੀ, ਪੰਨਾ ਸਤੱਤਰ।
ਪਰੰਤੂ ਤਾਂ ਵੀ ਤਲਾਸ਼ ਨਾਵਲ ਵਿੱਚ ਨਾਵਲ ਰਚਨਾ ਦੇ ਵਡੇਰੇ ਤੱਤਾਂ ਦਾ ਮੁਜ਼ਾਹਰਾ ਹੋਇਆ ਦਿਖਾਈ ਦਿੰਦਾ ਹੈ। ਲੇਖਕ ਨੇ ਮਲਵਈ ਖਿੱਤੇ ਦੀ ਠੇਠ ਠੁੱਲੀ ਬੋਲੀ ਵਰਤਣ ਦੇ ਨਾਲ-ਨਾਲ ਸ਼ਬਦ ਬਿੰਬ ਅਤੇ ਦ੍ਰਿਸ਼ ਬਿੰਬਾਂ ਦੀਆਂ ਛੋਹਾਂ ਨਾਲ ਨਾਵਲ ਨੂੰ ਸ਼ਿੰਗਾਰਿਆ ਹੈ। ਆਲੇ ਦੁਆਲੇ ਦੇ ਦ੍ਰਿਸ਼ਾਂ ਨੂੰ ਚਿੱਤਰਦਿਆਂ ਲੇਖਕ ਦੀ ਕਾਵਿ ਸੰਵੇਦਨਾ ਸ਼ਿੰਗਾਰ ਰਸ ਵਿੱਚ ਗੜੂੰਦ ਹੋ ਜਾਂਦੀ ਹੈ। ਪ੍ਰੇਮ ਭਾਵਾਂ ਲਈ ਕਾਵਿਮਈ ਅਲੰਕਾਰਾਂ ਦੀ ਖੂਬਸੂਰਤ ਵਰਤੋਂ ਕੀਤੀ ਗਈ ਮਿਲਦੀ ਹੈ। ਨਾਵਲਕਾਰ ਦਾ ਪਹਿਲਾ ਨਾਵਲ ਹੋਣ ਦੇ ਬਾਵਜੂਦ ਇਸ ਵਿੱਚ ਚੁਣੇ ਗਏ ਵਿਸ਼ਿਆਂ ਤੇ ਆਧਾਰਿਤ ਸਮੱਸਿਆਵਾਂ ਪੇਸ਼ ਹੋਣ ਦੇ ਨਾਲ-ਨਾਲ ਵਿਸ਼ੇ ਵਸਤੂ ਦਾ ਨਿਭਾਅ ਨਿਆਂ ਸੰਗਤ ਨਿਭਾਅ ਹੋਇਆ ਦਿਖਾਈ ਦਿੰਦਾ ਹੈ। ਭਾਸ਼ਾਈ ਪਕੜ ਅਤੇ ਨਾਵਲੀ ਕਲਾ ਜੁਗਤਾਂ ਕਾਰਨ ਨਾਵਲ ਦਾ ਪਲੇਠਾ ਨਾਵਲ ਵੀ ਨਵੀਂ ਚਰਚਾ ਛੇੜਨ ਵਿੱਚ ਕਾਮਯਾਬ ਹੋਇਆ ਹੈ। ਮੈਂ ਨਾਵਲਕਾਰ ਬਰਜਿੰਦਰ ਸਿੰਘ ਵਾਲੀਆ ਦੇ ਨਾਵਲ ਤਲਾਸ਼ ਦੀ ਸਾਹਿਤਿਕ ਖੇਤਰਾਂ ਦੇ ਵਿੱਚ ਆਮਦ ਨੂੰ ਖੁਸ਼ਾਮਦੀਦ ਕਹਿੰਦੀ ਹੋਈ ਬਹੁਤ ਬਹੁਤ ਮੁਬਾਰਕਾਂ ਤੇ ਭਵਿੱਖ ਲਈ ਸ਼ੁਭਕਾਮਨਾਵਾਂ।
ਵਾਹ ਜੀ ਵਾਹ।
ਧੰਨਵਾਦ।
ਬਹੁਤ ਵਧੀਆ।